ਉਸ ਫਨਕਾਰ ਨੇ ਇੱਕ ਯੂਨੀਕ ਪਰਸਨੈਲਿਟੀ ਦੇ ਨਾਲ ਯੂਨੀਕ ਨਾਮ ਵੀ ਦਿੱਤਾ ਔਰ ਆਪਣੀ ਅਦਾਇਗੀ ਦੇ ਨਾਲ ਦਿਲ ਵੀ ਜਿੱਤਿਆ, ਜਿਸ ਨੇ ਕਿ ਭੰਗੜੇ ਨੂੰ ਇਕੱਲੇ ਪੰਜਾਬ ਵਿੱਚ ਹੀ ਨਹੀਂ, ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਜਾ ਵੀ ਮਾਣ ਵਧਾਇਆ ਏ। ਮੇਰੀ ਮੁਰਾਦ ਹੈ ਪੰਜਾਬ ਦਾ ਉਹ ਫਨਕਾਰ ਜਿਸ ਨੇ ਕਿ ਰੰਗਲਾ ਪੰਜਾਬ ਹਵੇਲੀ ਦੇ ਮੰਚ ਤੋਂ ਸਾਂਝ ਕਰ Egypt, Singapore, Malaysia, New Zealand and ਦੋ ਹਜ਼ਾਰ ਉੱਨੀ ਵਿੱਚ ਆਸਟ੍ਰੇਲੀਆ ਵਿਸਾਖੀ ਮੇਲਾ ਰਿਪਰੈਜ਼ੈਂਟ ਕੀਤਾ। ਅੱਜ ਇਸ ਮੰਚ ਦੀ ਸ਼ਾਨ ਬਣਨ ਜਾ ਰਿਹਾ ਹੈ। He is a well performer, he is a Bhangra king, ਦੁਆਬੇ ਦੀ ਸ਼ਾਨ, ਨੂਰਮਹਿਲ ਦੀ ਜਾਨ, Saab Cheema.
ਉਹ ਜ਼ਿੰਦਗੀ ਤਬਾਹ ਨੇ ਕਰ ਦਿੰਦੀਆਂ, ਮਾੜੇ ਬੰਦਿਆਂ ਨਾਲ ਲਾਈਆਂ। ਤੇਰੀ ਗੋਰੀਆਂ ਗੱਲਾਂ ਦੇ ਕਰਕੇ ਦਿਲ ਬੈਠੇ ਨੇ ਤਲੀ ਦੇ ਉੱਤੇ ਧਰ ਕੇ, ਕਈਆਂ ਨੇ ਸ਼ਰਤਾਂ ਲਾਈਆਂ ਨੀ, ਜਿਹੜੇ ਸੋਚੀ ਬੈਠੇ ਫਿਰਦੇ ਨੇ ਮੁੰਡੇ ਤੇਰੇ ਹੁਸਨ ਦੇ।
ਲੁੱਕ ਤੇਰੀ ਸੋਹਣੀਏ ਦੁਨਾਲੀ ਵਰਗੀ, ਰੋਬ ਤੇਰਾ ਰੌਂਦ ਜਿੰਨੀ ਫੇਸ ਮਾਰਦਾ। ਉਹ ਕੱਲਾ ਹੀ ਨੀ ਮਾਣ ਸੀ ਪਲਾਜ਼ੋ ਸੋਹਣੀਏ, ਨੀ ਝਾਂਜਰਾਂ ਨਾ ਦੁੱਗਣੀ ਗਰੇਸ ਮਾਰਦਾ।